ਸਿਮ ਚੱਲ ਟਾਈਮ ਨਾਲ ਬਣਾ ਲੈ, ਹੋਰ ਕੀ ਹੈ ਹੁਣ।
ਸਬਜ਼ੀ ਚੀਰ ਲਾ। ਹੋਰ ਤਾਂ ਨਹੀਂ ਦਿਨ ਛਿਪ ਜਾਂਦਾ।
ਵਿੱਚ ਕੀ ਇਹਦੇ ਮਟਰ ਪਾਵੇਂਗੀ?
ਹਾਂ, ਮਟਰ ਲਿਆਂਦੇ ਪਏ, ਮਟਰ ਪਾ ਲਾਂਗੇ।
ਤੇਰੇ ਮਾਮੇ ਹੋਰਾਂ ਨੇ ਕੁੜੇ ਕਿੰਨੇ ਦਿਨ ਹੋ ਗਏ ਫੋਨ ਫਾਨ ਹੀ ਨਹੀਂ ਕਰਿਆ ਹੈਗਾ।
ਹੋਰ ਮੰਮੀ, ਪਹਿਲਾਂ ਮੈਂ ਪੁੱਛਦੀ ਪੁੱਛਦੀ ਰਹਿ ਗਈ।
ਉਹਨਾਂ ਨੂੰ ਤਾਂ ਕਈ ਦਿਨ ਹੋ ਗਏ, ਅੱਗੇ ਤਾਂ ਤੇਰੀ ਮਾਮੀ ਉਹਦੀ ਲਾ ਲੈਂਦੀ 5-7 ਦਿਨਾਂ ਤੋਂ, ਤੇ ਹੁਣ ਉਹੀ ਗੱਲ 15 ਦਿਨ ਹੋ ਗਏ ਫੋਨ ਹੀ ਨਹੀਂ ਆਇਆ।
ਹਾਂ, ਤੂੰ ਲਾ ਕੇ ਪੁੱਛ ਲੈਂਦੀ ਨਾ ਮੰਮੀ।
ਤੇ ਮੈਂ ਪੁੱਛਦੀ ਆ ਲਾ ਕੇ ਕੀ ਕਹਿੰਦੀ ਹੈ।
ਹਾਂ, ਤੂੰ ਲਾ ਕੇ ਪੁੱਛ ਤਾਂ ਸਹੀ ਕੀ ਗੱਲ ਹੋਈ ਹੈ।
ਅੱਗੇ ਤਾਂ ਉਹਦੀ ਲਾ ਲੈਂਦੇ, ਐਤਕੀ ਪਤਾ ਨਹੀਂ ਕੀ ਗੱਲ ਫੋਨ ਹੀ ਨਹੀਂ ਲਾਇਆ ਹੈਗਾ ਉਹਨਾਂ ਨੇ।
ਹਾਂ, ਤੁਸੀਂ ਲਾ ਕੇ ਪੁੱਛ ਲਓ। ਕੰਮ ਧੰਦੇ 'ਚ ਬਿਜੀ ਹੋਣਗੇ।
ਹੈਲੋ, ਹਾਂ ਭਾਬੀ ਕਿਵੇਂ ਹੈ? ਠੀਕ ਹੈ ਵਧੀਆ। ਫੋਨ ਫਾਨ ਹੀ ਨਹੀਂ ਲਾਇਆ ਤੁਸੀਂ? ਅੱਛਾ, ਕੀ ਹੋ ਗਿਆ? ਸਾਨੂੰ ਤਾਂ ਤੁਸੀਂ ਦੱਸਿਆ ਹੀ ਨਹੀਂ ਕੁੜੇ। ਅੱਛਾ, ਕਿੰਨੇ ਕੁ ਦਿਨ ਹੋ ਗਏ? 15 ਦਿਨਾਂ ਦੀ ਗੱਲ ਹੋ ਗਈ, ਫਿਰ ਤੁਸੀਂ ਫੋਨ ਫਾਨ ਲਾ ਕੇ ਤਾਂ ਦੱਸਣਾ ਸੀਗਾ। ਮੈਂ ਤਾਂ ਉਡੀਕੀ ਜਾਂਦੀ ਹਾਂ, ਮੈਂ ਕਿਹਾ ਉਹਨਾਂ ਨੇ 15 ਦਿਨ ਹੋ ਗਏ ਫੋਨ ਹੀ ਨਹੀਂ ਕਰਿਆ ਹੈਗਾ। ਅੱਛਾ ਅੱਛਾ, ਹੋਰ ਤਾਂ ਠੀਕ ਹੈ ਸਾਰੇ? ਹਾਂ, ਚੱਲ ਫੋਨ ਫਾਨ ਲਾ ਕੇ ਦੱਸ ਦਿਆ ਕਰੋ। ਚੱਲ ਠੀਕ ਹੈ ਫਿਰ, ਚੰਗਾ ਚੰਗਾ ਠੀਕ ਹੈ।
ਨਾ ਕੀ ਗੱਲ ਹੋ ਗਈ ਮੰਮੀ?
ਨੀ ਗੱਲ ਕੀ ਹੋਣੀ ਸੀ, 15 ਦਿਨ ਹੋ ਗਏ ਦੇਖ ਫੋਨ ਹੀ ਨਹੀਂ ਲਾਇਆ।
ਹਾਂ।
ਤੇ ਜੇ ਮੈਂ ਹੁਣ ਤੇਰੀ ਮਾਮੀ ਨੂੰ ਪੁੱਛਿਆ ਤਾਂ ਉਹ ਕਹਿੰਦੀ ਹੈ ਕਿ ਉਹ ਜਿਹੜਾ ਉਹ ਨਹੀਂ ਸੀ, ਕਾਲਾ ਨਹੀਂ ਸੀ ਤੇਰੇ ਮਾਮੇ ਦਾ ਮੁੰਡਾ, ਉਹਨੇ ਕਹਿੰਦੀ ਹੈ ਕਿ ਲਵ ਮੈਰਿਜ ਕਰਾ ਲਈ, ਵਿਆਹ ਕਰਾ ਲਿਆ।
ਹਾਂ ਹਾਂ ਹਾਂ। ਕਿਹਦੇ ਨਾਲ? ਕਿਹਦੇ ਨਾਲ ਕਰਾ ਲਈ?
ਕੀ ਪਤਾ ਹੁਣ ਕਿੱਥੋਂ ਸੀ ਉਹ ਕੁੜੀ, ਪੜ੍ਹੀ ਲਿਖੀ ਹੈ ਕਹਿੰਦੇ, ਬਲਾਈ ਸੋਹਣੀ ਹੈ।
ਜ਼ਿਮੀਂਦਾਰਾਂ ਦੀ ਹੈ?
ਹਾਂ, ਜ਼ਿਮੀਂਦਾਰਾਂ ਦੀ ਹੈ।
ਚੱਲ ਫਿਰ ਤਾਂ ਕੀ ਮਾੜਾ, ਜਦੋਂ ਆਪਦੇ ਪਸੰਦ ਨਾਲ ਹੀ ਕਰਾ ਲਿਆ।
ਤੇ ਫਿਰ ਹੁਣ ਜਵਾਕਾਂ ਦੀ ਮਰਜ਼ੀ ਤੋਂ ਬਿਨਾਂ ਫਿਰ ਉਹੀ ਗੱਲ, ਕਹਿੰਦੀ ਉਹ ਤਾਂ 15 ਦਿਨ ਹੋ ਗਏ, ਅਸੀਂ ਤਾਂ ਉਹਦੇ ਚ ਉਲਝੇ ਪਏ ਆ, ਤੇ ਫੋਨ ਤੈਨੂੰ ਕੀ ਲਾਈਏ।
ਅੱਛਾ।
ਮੈਂ ਕਿਹਾ ਤੁਸੀਂ ਫੋਨ ਲਾ ਕੇ 15 ਦਿਨ ਹੋ ਗਏ ਦੱਸਿਆ ਹੀ ਨਹੀਂ ਹੈਗਾ।
ਹਾਂ, ਵੀ ਕੋਈ ਤਾਂ ਮਾੜਾ ਮੋਟਾ ਦੱਸਿਆ ਕਰੋ ਕਾ।
ਉਸ ਨੇ ਦੱਸਿਆ ਹੈਗਾ ਤੇ ਉਹ ਤਾਂ ਬਸ ਕਹਿੰਦੀ ਕਿ ਅਸੀਂ ਤਾਂ ਹੀ ਉਲਝੇ ਜੇ ਰਹੇ, 15 ਦਿਨ ਹੋ ਗਏ ਕਹਿੰਦੀ, ਤੇ ਤਾਂ ਕਰਕੇ ਨਹੀਂ ਉਹ ਕੀਤਾ ਹੈਗਾ, ਕਹਿੰਦੀ ਫੋਨ ਫਾਨ ਲੱਗਿਆ ਹੈਗਾ।
ਹਾਂ। ਅੱਛਾ ਕਰਤਾ ਨਾ।
ਹੋਰ
ਲੈ ਘਰੇ ਆ ਕਿ ਹੁਣ ਨੀ ਸਿਮਰ,
ਚੱਲ ਆਇਆ ਵੀ ਆਪਦੇ ਪਸੰਦ ਨਾਲ। ਹਾਂ ਜਾ ਮਾਸੀ।
ਕੀ ਕਰੀ ਜਾਂਦੀ ਹੋ ਕੁੜੇ?
ਕੁਛ ਨੀ, ਆ ਦਾਲ ਜਿਹੀ ਧਰਦੀ ਸੀਗੀ। ਬਹਿ ਜਾ।
ਅੱਛਾ, ਟਾਈਮ ਨਾਲ ਹੀ ਲੱਗ ਗਈ।
ਹੋਰ ਫਿਰ ਤੈਨੂੰ ਛਿਪ ਜਾਂਦਾ ਹੈਗਾ, 5 ਵਜੇ ਤਾਂ ਜਮੇ ਹਨੇਰਾ ਹੋ ਜਾਂਦਾ।
ਹਾਂ ਭੈਣ, ਕਿਵੇਂ ਹੈ ਜੇ ਬੈਠੀ ਆ ਮਸੋਸੀ ਜੀ ਹੋਈ?
ਨਾ ਊਂ ਹੀ ਬਹਿ ਗਈ ਭੈਣੇ ਮੈਂ ਤਾਂ।
ਨਾ ਕੋਈ ਤਾਂ ਗੱਲ ਹੋਣੀ ਆ ਕੁੜੇ।
ਨਾ ਨਾ, ਗੱਲ ਤਾਂ ਕੀ ਹੋਣੀ ਹੈ ਭੈਣੇ।
ਤਾਂ ਵੀ ਕੁਛ ਤਾਂ ਹੋਏ ਹੀ, ਕੀ ਹੋ ਗਿਆ ਨੀ?
ਕੁਛ ਨੀ ਮਾਸੀ, ਬਸ ਐਂ ਘਰ ਦੀਆਂ ਟੈਨਸ਼ਨਾਂ ਹੀ ਲੈ ਕੇ ਬਹਿ ਜਾਂਦੀ ਹਾਂ ਬਸ।
ਟੈਨਸ਼ਨਾਂ ਟੁਨਸ਼ਨਾਂ ਤਾਂ ਹੀ ਚੱਲੀ ਜਾਂਦੀਆਂ, ਫਿਰ ਵੀ ਕੀ ਕੀ ਗੱਲਬਾਤ ਹੋ ਗਈ?
ਕੁਛ ਨੀ, ਬਸ ਥੋੜਾ ਜਿਹਾ ਉੱਧਰ ਮੰਮੀ ਦੇ ਪੇਕਿਆਂ 'ਚ ਰੌਲਾ ਜਿਹਾ ਚੱਲੀ ਜਾਂਦਾ।
ਕਾਹਦਾ ਰੌਲਾ?
ਉਹਦੀ ਟੈਨਸ਼ਨ ਲਈ ਜਾਂਦੀ ਹੈ ਬਸ।
ਕਾਹਦਾ ਰੌਲਾ ਪੈ ਗਿਆ ਫਿਰ ਵੀ?
ਕੀ ਭੈਣੇ, ਮੇਰੇ ਭਤੀਜੇ ਨੇ ਨਾ ਲਵ ਮੈਰਿਜ ਕਰਾ ਲਈ।
ਅੱਛਾ।
ਤੇ 15 ਦਿਨ ਹੋ ਗਏ, ਮੈਂ ਕਿਹਾ ਮੇਰੀ ਭਰਜਾਈ ਨੇ ਫੋਨ ਫਾਨ ਹੀ ਨਹੀਂ ਕਰਿਆ। ਅੱਜ ਮੈਂ ਲਾ ਕੇ ਪੁੱਛਿਆ ਤਾਂ ਕਹਿੰਦੀ ਹੈ ਕਿ ਉਹਨੇ ਕਾਲੇ ਨੇ ਕਹਿੰਦੀ ਲਵ ਮੈਰਿਜ ਕਰਾ ਲਈ।
ਅੱਛਾ।
ਮਾਸੀ ਗੱਲ ਕਹੀ ਜਾਂਦੀ ਆ ਮੈਂ, ਜਦੋਂ ਨਾ ਕਰਾਈ ਲਈ ਉਹਨੇ ਲਵ ਮੈਰਿਜ, ਵੀ ਤੂੰ ਕਾਹਦੀ ਟੈਨਸ਼ਨ ਲੈਨੀ ਆ?
ਹਾਂ, ਅੱਜ ਕੱਲ ਤਾਂ ਆਹੀ ਕੁਝ ਚੱਲੀ ਜਾਂਦਾ।
ਹਾਂ,
ਅੱਜ ਕੱਲ ਤਾਂ ਕਰਾਉਂਦੇ ਹੀ ਲਵ ਮੈਰਿਜ ਹੈ ਜਵਾਕ, ਕੀ ਕਰੇ ਕੋਈ ਫਿਰ ਹੁਣ।
ਨਹੀਂ ਭੈਣੇ, ਉਹੀ ਗੱਲ, ਫਿਰ ਫਿਕਰ ਤਾਂ ਹੁੰਦਾ ਹੀ ਹੈ, ਟੈਨਸ਼ਨ ਤਾਂ ਪਈ ਜਾਂਦੀ ਹੈ। ਵੀ ਲੈ ਦੱਸ ਕੇ, ਜੇ ਦੱਸ ਦਿੰਦੇ, ਚੱਲ ਕੁੜੀ ਆਪਦੇ ਮਾਂ ਪਿਓ ਨੂੰ ਦੱਸ ਦਿੰਦੀ, ਇਹ ਦੱਸ ਦਿੰਦਾ, ਚੱਲ ਕੋਈ ਵਿੱਚ ਬੰਦਾ ਪਾ ਕੇ ਵਿਆਹ ਕਰ ਦਿੰਦੇ ਤੁਹਾਡਾ।
ਆਏਂ ਤਾਂ ਭੈਣੇ ਪੈਣੀ। ਹਾਂ, ਐ ਤਾਂ ਹੁੰਦਾ ਹੀ ਆ।
ਹੈਂ।
ਚੱਲ ਕੋਈ ਨਾ ਭੈਣੇ, ਫੇਰ ਕੀ ਹੁੰਦਾ, ਇਹ ਤਾਂ ਚੱਲੀ ਜਾਂਦਾ। ਉਹ ਆਏਂ ਆ, ਕੋਰਟ ਕਚਹਿਰੀਆਂ ਦੇ ਚੱਕਰ ਵਾਲੇ ਪੈ ਜਾਂਦੇ ਆ, ਹੋਰ ਤਾਂ ਕੋਈ ਗੱਲ ਨਹੀਂ ਹੁੰਦੀ ਗੀ।
ਪਏ ਤਾਂ ਜਾਂਦੇ ਆ।
ਉਹੀ ਤਾਂ ਮਾਸੀ ਗੱਲ ਹੈਗੀ, ਤਾਂ ਹੀ ਤਾਂ ਟੈਨਸ਼ਨ ਹੋਈ ਜਾਂਦੀ ਆ। ਹਜੇ ਕਹਿੰਦੇ ਵੀ ਨਿਬੜਿਆ ਨੀ ਸਮਾਰ ਕੇ ਹਜੇ।
ਹਾਂ, ਨਿਬੜਦੇ ਨੁਬੜਦੇ ਕਿੱਥੇ ਇਹੋ ਜਿਹੇ ਕੰਮ, ਇਹੋ ਜਿਹੇ ਤਾਂ ਔਖੇ ਹੀ ਨਿਬੜਦੇ ਹੁੰਦੇ ਆ।
ਉਹੀ ਤਾਂ ਗੱਲ ਆ। ਚਲੋ ਜਦੋਂ ਦੋਨੇ ਜਣੇ ਰਾਜੀ ਸੀਗੇ ਨਾ, ਚਲ ਮਾਂ ਪਿਓ ਵੀ ਮੰਨ ਜਾਂਦੇ।
ਹਾਂ, ਮੰਨਣਾ ਤਾਂ ਪੈਂਦਾ ਹੀ ਆ ਭਾਈ ਆਪਦੇ ਧੀਆਂ ਪੁੱਤਾਂ ਦੇ ਮਾਰੇ ਸਭ ਨੂੰ।
ਹੂੰ। ਉਹੀ ਤਾਂ ਗੱਲ ਆ, ਨਾ ਜਾਣੇ ਕੱਲ ਨੂੰ ਉਹ ਕੁਛ ਕਰ ਲੈਂਦੇ, ਜਾਂ ਕੁੜੀ ਕਰ ਲੈਂਦੀ ਜਾਂ ਉਹ ਮੁੰਡਾ ਕਰ ਲੈਂਦਾ, ਫਿਰ ਵੀ ਤਾਂ ਆਪਾਂ ਸਬਰ ਕਰਦੇ ਹੀ ਆ।
ਹਾਂ। ਹੂੰ। ਉਹੀ ਤਾਂ ਗੱਲ ਆ, ਹੁਣ ਤਾਂ ਬਸ ਜਿੱਥੇ ਕੋਈ ਆਖੇ ਭੈਣੇ ਤੋਰ ਦੇ ਚੁੱਪ ਕਰਕੇ, ਬਸ ਬਾਹਲਾ ਰੌਲਾ ਪਾਉਣ ਦੀ ਨਾ ਲੋੜ ਹੀ ਨਹੀਂ ਹੁੰਦੀ।
ਹਾਂ, ਉਹੀ ਤਾਂ ਕਹਿੰਦੀ ਆ। ਹੋਰ ਚੁੱਪ ਜੀ ਭਲਾਈ ਹੁੰਦੀ ਆ ਹੁਣ।
ਹਾਂ।
ਚੱਲ ਭੈਣੇ, ਗੱਲ ਨਾ ਕਰੀ ਕਿਸੇ ਕੋਲੇ।
ਨਾ ਨਾ ਭੈਣੇ, ਮੈਂ ਤਾਂ ਨਹੀਂ ਕਰਦੀ, ਤੈਨੂੰ ਪਤਾ ਹੀ ਆ।
ਹੋਰ ਮਾਸੀ,
ਐਵੇਂ ਫਿਰ ਉਹੀ ਗੱਲ ਵੀ ਚੁਗਲੀ ਬਣ ਜਾਂਦੀ ਹੈ, ਅਗਲਾ ਕਹਿੰਦਾ ਉਹਨੇ ਕਿਹਾ, ਉਹਨੇ ਕਿਹਾ। ਭੈਣ ਬਣ ਕੇ ਗੱਲ ਨਾ ਕਰੀ ਕਿਸੇ ਕੋਲ।
ਨਾ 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 ਨਾ, ਮੈਂ ਨਹੀਂ ਦੱਸਦੀ ਕਿਸੇ ਕੋਲੇ।
ਹੋਰ ਮਾਸੀ ਗੱਲ ਨਾ ਕਰੀ ਗਾਹਾਂ ਤੂੰ ਵੀ।
ਨਾ ਨਾ, ਬੇਫਿਕਰ ਰਹੋ ਤੁਸੀਂ, ਤੁਹਾਨੂੰ ਪਤਾ ਹੀ ਹੈ ਮੇਰੇ ਸੁਭਾਅ ਦਾ, ਮੈਂ ਤਾਂ ਉਹੀ ਨਹੀਂ ਕਿਸੇ ਕੋਲੇ ਗੱਲ ਕਰਦੀ।
ਉਹੀ ਤਾਂ ਕਹਿੰਦੀ ਆ ਵੀ ਖੰਭਾਂ ਦੀਆਂ ਡਾਰਾਂ ਬਣ ਜਾਂਦੀਆਂ ਨੇ ਫਿਰ।
ਹਾਂ, ਇਹ ਤਾਂ ਹੈ ਭੈਣੇ, ਨਾ ਮੈਂ ਨਹੀਂ ਕਰਦੀ ਕਿਸੇ ਕੋਲੇ, ਕੋਈ ਨਾ।
ਅੱਜ ਕੱਲ ਤਾਂ ਕੰਧਾਂ ਦੇ ਵੀ ਕੰਨ ਹੁੰਦੇ ਨੇ।
ਹਾਂ, ਇਹ ਤਾਂ ਹੈ। ਨਾ ਕੋਈ ਨਾ, ਕੋਈ ਨਾ, ਮੈਂ ਨਹੀਂ ਕਰਦੀ ਕਿਸੇ ਕੋਲ ਗੱਲ। ਚੱਲ ਚੰਗਾ, ਧਰੋ ਦਾਲ ਪਾਣੀ ਭੈਣੇ, ਚੱਲਦੀ ਆ ਮੈਂ ਵੀ।
ਚੰਗਾ ਪਾਣੀ
ਹਾਂ ਚੱਲ।
ਨਾ ਨਾ, ਚਾਹ ਪਾਣੀ ਤੁਹਾਡਾ ਹੀ ਹੈ।
ਚਾਹ ਮੈਂ ਬਣਾ ਲੈਂਦੀ ਥੋੜੀ ਜਿਹੀ।
ਨਾ ਨਾ, ਬਸ ਕੋਈ ਨਾ, ਮੈਂ ਫੇਰ ਪੀ ਕੇ ਜਾਊਂਗੀ। ਚੱਲ ਚੰਗਾ।
ਚੱਲ ਭੈਣੇ, ਗੱਲ ਨਾ ਕਰੀ।
ਚੰਗਾ ਮਾਸੀ।
ਨਾ ਨਾ ਨਾ, ਕੋਈ ਨਾ।
ਚੱਲ।
ਨਹੀਂ ਲੈ, ਹੁਣ ਤਾਂ ਨਵੀਂ ਗੱਲ ਤੇ ਆ ਗਈ। ਮੈਂ ਤਾਂ ਜਾਂਦੀ ਆ, ਜਿੰਨਾ ਚਿਰ ਇੱਕ ਅੱਧੀ ਚੁਗਲੀ ਕਰੀਏ ਨਾ, ਕਿੱਥੇ ਰੋਟੀ ਹਜਮ ਆਉਂਦੀ ਆ।
ਨੀ ਭੈਣੇ, ਕਿੱਧਰੋਂ ਆਈ ਆ?
ਹੋਰ। ਨਹੀਂ, ਮੈਂ ਤਾਂ ਭੈਣੇ ਇਹਨਾਂ ਦੇ ਘਰੋਂ ਆਈ ਆ।
ਬਹਿ ਜਾ ਨੀ, ਆ ਜਾ, ਬਹਿ ਜਾ।
ਨਹੀਂ ਹਾਂ ਭੈਣੇ, ਬੈਠੀ ਆ, ਮੈਂ ਤਾਂ ਤੇਰੇ ਕੋਲ ਹੀ ਆਉਂਦੀ ਸੀ। ਨਹੀਂ, ਤੈਨੂੰ ਕਿਸੇ ਗੱਲ ਦਾ ਪਤਾ?
ਨਾ ਭੈਣੇ।
ਨਹੀਂ, ਇਹਦੇ ਭਤੀਜੇ ਨੇ ਲਵ ਮੈਰਿਜ ਕਰਾ ਲਈ।
ਓ।
ਹੋਰ ਇਹਨਾਂ ਨੂੰ ਤਾਂ ਬੜੀ ਰੌਲਾ ਰੂਲਾ ਪੈ ਰਿਹਾ, ਕਹਿੰਦੇ ਕੋਰਟ ਕਚਹਿਰੀਆਂ, ਥਾਣੋ ਥਾਣੀ, ਬੁਰੇ ਹਾਲ।
ਉਹ ਇਹਨਾਂ ਨੇ ਤਾਂ ਭਾਫ ਵੀ ਨਹੀਂ ਕੱਢੀ ਨੀ।
ਨਹੀਂ, ਭਾਫ ਕਿੱਥੇ ਕੱਢਦੀਆਂ ਨੇ, ਅੰਦਰੇ ਅੰਦਰ ਹੀ ਗੁੱਛ ਮੁੱਛ ਕਰੀ ਜਾਂਦੀਆਂ। ਮੈਂ ਤਾਂ ਹੁਣ ਭੇਤ ਲੈ ਕੇ ਆਈ ਸੀ, ਮਾੜਾ ਜਿਹਾ ਗਈ ਸੀ ਮੈਂ ਤਾਂ।
ਅੱਛਾ।
ਹੋਰ ਇਹਨਾਂ ਨੇ ਤਾਂ ਕਿਸੇ ਨੂੰ ਦੱਸਿਆ ਹੀ ਨਹੀਂ।
ਲੈ ਭੈਣੇ, ਉਹ ਭਾਈਆਂ ਦੇ ਲੋੜਾ ਪੈ ਗਿਆ, ਸਾਨੂੰ ਕੁਛ ਪਤਾ ਹੀ ਨਹੀਂਗਾ।
ਨਹੀਂ, ਕਿੱਥੇ ਪਤਾ ਲੱਗਦਾ, ਮੈਂ ਤਾਂ ਸਾਰੇ ਪਿੰਡ ਦੀਆਂ ਖਬਰਾਂ ਰੱਖਦੀ ਆ, ਫਿਰ ਤੈਨੂੰ ਨਹੀਂ ਪਤਾ, ਮੈਂ ਤਾਂ ਪਤਾ ਲੈ ਆਈ ਫਿਰ।
ਅੱਛਾ ਭੈਣੇ, ਐਡੀ ਵੱਡੀ ਗੱਲ ਹੋ ਗਈ ਗਵਾਂਢ ਚ, ਸਾਨੂੰ ਪਤਾ ਹੀ ਨਹੀਂ ਹੈ।
ਹਾਂ। ਹਾਂ, ਤੈਨੂੰ ਨਹੀਂ ਪਤਾ ਭੈਣੇ, ਮੈਨੂੰ ਤਾਂ ਪਤਾ। ਚੱਲ ਤੂੰ ਹੁਣ ਗੱਲ ਨਾ ਕਰੀ ਫਿਰ, ਐਵੇਂ ਮੇਰਾ ਨਾਂ ਆਜੂ ਵਿੱਚ।
ਨਾ ਨਾ ਭੈਣੇ, ਤੈਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ, ਮੈਂ ਨਹੀਂ ਕਿਸੇ ਕੋਲੇ ਗੱਲ ਗੁੱਲ ਕਰਦੀ।
ਹਾਂ, ਗੱਲ ਨਾ ਕਰੀ ਹੁਣ ਤੂੰ ਕਿਸੇ ਕੋਲ, ਚੰਗਾ? ਚੱਲ ਮੈਂ ਤਾਂ ਜਾਂਦੀ ਹਾਂ, ਕਵੇਲਾ ਹੋਈ ਜਾਂਦਾ ਕੰਮਾਂ ਨੂੰ, ਤੇ ਦੱਸੀ ਨਾ ਕਿਸੇ ਕੋਲੇ। ਚੰਗਾ।
ਨਾ ਨਾ ਭੈਣੇ, ਨਾ ਨਾ।
ਹਾਂ, ਚੱਲ ਠੀਕ ਹੈ, ਚੰਗਾ।
ਚੰਗਾ। ਮੈਂ ਤਾਂ ਆਪ ਪਤਾ ਲੈ ਕੇ ਆਉਣੀ ਆ, ਮੈਨੂੰ ਕਿਵੇਂ ਨਹੀਂ ਪਤਾ ਗੱਲ ਦਾ। ਮੈਂ ਤਾਂ ਆਪ ਤੇ ਸਵਾਦ ਲੈ ਕੇ ਆਉਣੀ ਆ, ਮਾਰ ਕੇ ਜਾਂਦੀ ਆ ਮੈਂ ਤਾਂ ਆਪ।
ਨੀ ਭੈਣੇ, ਘਰੇ ਹੀ ਆ?
ਘਰੇ ਹੀ ਆ ਭੈਣੇ, ਆ ਜਾ।
ਆ ਜਾ ਬਸ ਚਾਚੀ।
ਹੋਰ ਕਿਵੇਂ ਆ ਸਾਰੇ ਭਾਈ?
ਵਧੀਆ ਚਾਚੀ, ਤੂੰ ਸੁਣਾ।
ਅੱਛਾ, ਕਿਵੇਂ ਭੈਣੇ ਤੂੰ ਆਈ ਜੇ ਬੈਠੀ ਐ?
ਉਰੇ ਨੂੰ ਹੋ ਜਾ ਨਾ ਚਾਚੀ। ਬਹਿ ਜਾ ਬਹਿ ਗਈ।
ਨਾ, ਉਹੀ ਬਹਿ ਗਈ ਮੈਂ ਤਾਂ।
ਅੱਛਾ, ਤੇ ਹੋਰ ਕਿਵੇਂ ਆ ਸਾਰੇ ਤੇਰੇ ਭਤੀਜੇ ਭਤੂਜੇ ਵਰਗੇ ਕਿਵੇਂ ਆ?
ਹਾਂ, ਠੀਕ ਹੈ ਸਾਰੇ ਭੈਣੇ, ਵਧੀਆ।
ਹਾਂ ਹਾਂ
ਹਾਂ
ਚਾਚੀ, ਤੂੰ ਕਿਵੇਂ ਆਈ ਸੀ? ਠੀਕ ਆ ਤੂੰ?
ਹਾਂ ਹਾਂ, ਮੈਂ ਤਾਂ ਠੀਕ ਆ, ਮੈਂ ਤਾਂ ਬਸ ਉਹੀ ਆ ਗਈ। ਉਹ ਸਾਰੇ ਵਧੀਆ ਨੇ ਭੈਣੇ?
ਹਾਂ ਹਾਂ, ਵਧੀਆ ਨੇ ਸਾਰੇ।
ਅੱਛਾ।
ਹਾਂ, ਆਪਦੇ ਦੱਸ ਕਿਵੇਂ ਐ ਜਵਾਕ ਜੱਲੇ?
ਹਾਂ ਭੈਣੇ, ਸਾਡੇ ਤਾਂ ਆਪ ਸਾਰੇ ਵਧੀਆ ਨੇ। ਹੋਰ
ਹਾਂ
ਚਾਚੀ ਕਿੱਧਰ ਜਾਈ?
ਕੋਈ ਕਿਤੇ ਨਹੀਂ ਭਾਈ, ਮੈਂ ਤਾਂ ਆਪਦੇ ਘਰੋਂ ਹੀ ਆਈ ਆ ਸਿੱਧਾ।
ਅੱਛਾ, ਅੱਜ ਕਿਵੇਂ ਯਾਦ ਆ ਗਈ?
ਬਸ ਉਹੀ ਭਾਈ, ਮੈਂ ਵਿਹਲੀ ਬੈਠੀ ਸੀ, ਮੈਂ ਕਿਹਾ ਚੱਲ ਜਾ ਹੀ ਆਵਾਂ।
ਚੱਲ ਵਧੀਆ ਹੋ ਗਿਆ।
ਤਾਂ ਵੀ ਭੈਣੇ ਸਾਰੇ ਠੀਕ ਆ?
ਹਾਂ ਹਾਂ, ਠੀਕ ਹੈ। ਕਿਵੇਂ, ਕੋਈ ਸ਼ੱਕ ਹੈ ਤੈਨੂੰ?
ਨਾ ਨਾ ਭੈਣੇ, ਸ਼ੱਕ ਤਾਂ ਕਾਹਦਾ ਹੋਣਾਗਾ।
ਨਾ ਨਾ, ਠੀਕ ਠਾਕ ਹੈ ਸਾਰੇ, ਵਧੀਆ। ਹੋਰ ਨਾ, ਕੋਈ ਗੱਲਬਾਤ ਨਹੀਂ, ਤੂੰ ਸੁਣਾ।
ਹੋਰ ਕੋਈ ਗੱਲਬਾਤ? ਅੱਛਾ, ਹਾਂ, ਨਹੀਂ ਸਾਡੇ ਵੀ ਸਾਰੇ ਵਧੀਆ।
ਹਾਂ,
ਚੰਗਾ ਭੈਣੇ, ਫਿਰ ਮੈਂ ਤਾਂ ਜਾਨੀ ਆ।
ਨਾ ਬਹਿ ਜਾਂਦੀ, ਚਾਹ ਪਾਣੀ।
ਬਹਿ ਜਾ, ਚਾਹ ਬਣਾ ਲੈਨੇ ਆ।
ਬਸ ਭਾਈ।
ਬਹਿ ਜਾ ਨਾ ਚਾਚੀ, ਚੱਲ ਵੀ ਬਈ ਤੂੰ ਤਾਂ।
ਨਾ ਨਾ ਨਾ। ਉਹਨੂੰ ਉਹਦੀ ਭਾਰ ਫੜਤੀ, ਮੈਨੂੰ ਦਿੰਦੀਆਂ ਨੀ, ਮੈਨੂੰ ਕੁਛ ਵੀ ਨਹੀਂ ਦੱਸਦੀਆਂ। ਮੈਂ ਵੀ ਪਤਾ ਤਾਂ ਲਾ ਹੀ ਲਿਆ ਵੀ ਨਾਮ ਨਹੀਂ ਫਿਰ। ਜੇ ਮੈਂ ਨਾ ਪਤਾ ਪਤਾ ਤਾਂ ਮੈਂ ਲੈ ਲਿਆ ਸਾਰਾ ਕੁਛ। ਤੁਹਾਡੀ ਪਹਿਲੀ ਸ਼ਾਇਦ ਮੈਨੂੰ ਸਾਰਾ ਕੁਛ ਪਤਾ ਲੱਗ ਜਾਂਦਾ ਤੁਹਾਡਾ। ਨਾ ਦੱਸੋ।
ਬਸ ਨਹੀਂ ਰੋਜ਼ ਵੀ ਤਾਂ ਮੜੀ ਗਾਹਾਂ ਕਰ ਤੁਸੀਂ।
ਨਹੀਂ ਆ ਇਹਨਾਂ ਦੀ ਕੁੜੀ ਨਹੀਂ ਆਉਂਦੀ? ਹਾਂ ਕੁੜੇ, ਇਹਨਾਂ ਦੀ ਕੁੜੀ ਐ, ਦੇਖ ਕੇ ਆਉਣੀ ਐ ਕਿਵੇਂ ਆਈ ਐ। ਕੁੜੇ ਮਾਨਤ,
ਸਤਿ ਸ਼੍ਰੀ ਅਕਾਲ ਮਾਸੀ।
ਸਤਿ ਸ਼੍ਰੀ ਅਕਾਲ, ਕਿਵੇਂ ਆ?
ਵਧੀਆ ਵਧੀਆ।
ਤੂੰ ਕਿਵੇਂ ਆ ਗਈ ਕੁੜੇ?
ਨਾ ਮੈਂ ਤਾਂ ਮਿਲਣ ਹੀ ਆਈ ਸੀ।
ਤਾਂ ਪਰਸੋਂ ਚੌਥੇ ਤਾਂ ਗਈ ਸੀ ਤੂੰ।
ਨਾ ਨਾ, ਇੱਕ ਮੈਨੂੰ ਇੱਥੇ ਕੰਮ ਵੀ ਸੀ, ਮੈਂ ਕਿਹਾ ਚੱਲ ਮੰਮੀ ਹੋਰਾਂ ਨੂੰ ਮਿਲਦੇ ਹੀ ਚੱਲੀਏ।
ਅੱਛਾ, ਚੱਲ ਚੰਗਾ ਭਾਈ, ਚੰਗਾ, ਪੀਓ ਚਾਹ ਪਾਣੀ, ਜਾਓ।
ਹਾਂ ਹਾਂ, ਹਾਂ।
ਹਾਂ ਚੰਗਾ। ਇਹ ਬੈਗ ਤਾਂ ਏਡਾ ਭਰੀ ਫਿਰਦੀ ਐ। ਚੱਲ ਕੋਈ ਨਾ, ਪੀ ਲੈਣ ਦੇ ਚਾਹ ਪਾਣੀ, ਲੈ ਕੇ ਆਉਂ ਪਤਾ ਤਾਂ।
ਸਾਰਾ ਦਿਨ ਝਾੜ ਹੀ ਨਹੀਂ ਆਉਂਦਾ।
ਮੰਮੀ।
ਭਾਬੀ।
ਆ ਜਾ, ਅਮਾਨਤ ਆ ਗਈ। ਸਤਿ ਸ਼੍ਰੀ ਅਕਾਲ ਭਾਬੀ। ਸਤਿ ਸ਼੍ਰੀ ਅਕਾਲ, ਹੋਰ ਕਿਵੇਂ ਆ? ਵਧੀਆ। ਹੋਰ ਘਰੇ ਠੀਕ ਆ ਸਾਰੇ?
ਹਾਂ ਵਧੀਆ, ਸਤਿ ਸ਼੍ਰੀ ਅਕਾਲ ਮਾਂ।
ਸਤਿ ਸ੍ਰੀ ਅਕਾਲ। ਹੋਰ ਪੁੱਤ ਠੀਕ ਹੈ?
ਹਾਂ ਵਧੀਆ।
ਹੋਰ ਘਰੇ ਠੀਕ ਹੈ ਸਾਰੇ?
ਹਾਂ ਵਧੀਆ, ਠੀਕ ਹੈ।
ਅੱਛਾ, ਹੋਰ ਸੁਣਾ,
ਤੇ ਮੈਂ ਪਾਣੀ ਲਿਆਉਣੀ ਸੀ ਨਾ ਤੇਰੇ ਵਾਸਤੇ।
ਕਿਵੇਂ, ਖੈਰ ਸੁੱਖ ਹੈ?
ਕੀ ਦੱਸਾਂ ਮੰਮੀ,
ਕਿਆ ਕੀ ਹੋ ਗਿਆ?
ਮੈਂ ਤਾਂ ਲੜ ਕੇ ਆ ਗਈ।
ਕਿਉਂ ਲੜ ਕੇ ਕਾਹਦੇ ਪਿੱਛੇ ਆ ਗਈ ਤੂੰ?
ਓਏ ਮੇਰੀ ਸੱਸ ਨਾ ਜਿਹੜਾ ਕੰਮ ਕਰ ਲੂ ਉਹ ਨਗੋਚਾ ਕੱਢੂ, ਕੁੜੇ ਤੂੰ ਐ ਨਹੀਂ ਕੀਤਾ, ਕੁੜੇ ਤੈਨੂੰ ਐ ਨਹੀਂ ਕੀਤਾ, ਐ ਕਰਨਾ ਸੀ, ਐ ਕਰਨਾ ਸੀ, ਸਾਰਾ ਦਿਨ ਤਪਾਈ ਜਾਂਦੀ ਰਹਿੰਦੀ ਆ। ਦੇਖ ਮੰਮੀ, ਉਹ ਤਾਂ ਬਾਹਰ ਰਹਿੰਦਾ ਗਾ, ਉਹਨੂੰ ਹੁਣ ਸਾਰਾ ਦਿਨ ਐਵੇਂ ਫੋਨ ਕਰਕੇ ਤੰਗ ਕਰਨਾ ਵੀ ਚੰਗਾ ਨਹੀਂ ਹੈਗਾ ਗਾ। ਮੇਰੀ ਸੱਸ ਨੇ ਤਾਂ ਮੈਨੂੰ ਜੀਣ ਨਹੀਂ ਦਿੰਦੀ, ਉਹ ਤਾਂ ਆਹ ਕੰਮ ਐ ਨਹੀਂ ਕੀਤਾ, ਆਹ ਕੰਮ ਐ ਕਰਨਾ ਸੀ, ਆਈਂ ਲਹੂ ਪੀ ਜਾਂਦੀ ਰਹਿੰਦੀ ਹੈ ਮੇਰਾ ਸਾਰਾ ਦਿਨ।
ਪੁੱਤ ਫੇਰ ਕੀ ਹੋ ਗਿਆ?
ਬੁੜੀਆਂ ਦਾ ਤਾਂ ਫਰਜ਼ ਬਣਦਾ ਹੀ ਹੈ ਕਹਿਣ ਦਾ, ਜਦੋਂ ਤੈਨੂੰ ਉਹ ਨਹੀਂ ਕੁਛ ਕਹਿੰਦਾ। ਐਂ ਨਹੀਂ ਕਰਦੇ ਹੁੰਦੇ ਮੇਰੀ ਧੀ, ਲੜ ਕੇ ਕਾਹਨੂੰ ਆਉਣਾ ਸੀ ਤੂੰ? ਟਾਈਮ ਪਾਸ ਤਾਂ ਉਹੀ ਗੱਲ ਉੱਥੇ ਹੀ ਹੋਊਗਾ ਤੇਰਾ।
ਲੈ ਮਹੰਤ ਫੜ।
ਹੈਂ, ਲੜਦੇ ਨਹੀਂ ਹੁੰਦੇ ਪੁੱਤ, ਸਿਆਣੇ ਬਣ ਕੇ ਰਹਿੰਦੇ ਹੁੰਦੇ ਨੇਗੇ।
ਮੈਂ ਸਾਡੀ ਬੁੱਢੀ ਨੂੰ ਕਿੱਦੇ ਦੇਖੀ ਜਾਂਦੀ ਮੰਮੀ, ਕਿੱਦੇ ਦੀ। ਮੈਂ ਕਿਹਾ ਚੱਲ ਮੈਂ ਫਿਰ ਵੀ ਸਬਰ ਕਰ ਲਿਆ, ਚੱਲ ਕੋਈ ਨਾ, ਵੱਡੀ ਹੈ ਮੇਰੇ ਤੋਂ, ਹਟ ਜੂ ਹਟ ਜੂ। ਹੁਣ ਤਾਂ ਮੈਂ ਕਹਿ ਕੇ ਆਈ ਹਾਂ ਵੀ ਮੈਂ ਤਾਂ ਹੁਣ ਸਾਲ 6 ਮਹੀਨੇ ਲਾ ਕੇ ਆਉਂਗੀ, ਮੈਂ ਨਹੀਂ ਮੁੜ।
ਹੋਰ ਕੀ ਗੱਲ ਹੋ ਗਈ ਮਹੰਤ?
ਕੁਛ ਨਹੀਂ ਭਾਬੀ, ਤੂੰ ਮੇਰਾ ਛੱਡ, ਆਪਣਾ ਦੱਸ, ਵੀਰਾ ਕਿੱਥੇ ਹੈ, ਕਿਵੇਂ ਆ?
ਵੀਰਾ ਤੇਰਾ ਗੱਡੀ ਲੈ ਕੇ ਗਿਆ ਗਾ, ਪਾਪਾ ਖੇਤ ਗਿਆ।
ਅੱਛਾ, ਜਵਾਕ?
ਖੇਤ ਜਵਾਕ ਇੱਥੇ ਹੀ ਖੇਡਦੇ ਫਿਰਦੇ ਹੋਣਗੇ।
ਅੱਛਾ।
ਕੀ ਗੱਲ ਹੋ ਗਈ? ਕੀ ਕਹਿੰਦੀ ਆ ਉਧਰ ਸੱਸ?
ਉਹੀ ਬਸ ਤਪਾਈ ਜਾਂਦੀ ਰਹਿੰਦੀ ਆ, ਹਰੇਕ ਕੰਮ 'ਚ ਨਗੋਚਾ ਕੱਢਣ ਲੱਗ ਜਾਂਦੀ ਆ।
ਇਹ ਤਾਂ ਆਦਤ ਹੀ ਹੁੰਦੀ ਆ ਬੁੜੀਆਂ ਦੀ।
ਇਹ ਸਾਡੀ ਵਾਲੀ ਤੋਂ ਤਾਂ ਬਾਹਰ ਹੀ ਹੈਗੀ।
ਐ ਨੀ ਵੀ ਦੋ ਰੋਟੀਆਂ ਆਪਦੀਆਂ ਲੈ ਕੇ ਪਰੇ ਹੋ ਕੇ ਖਾ ਲਾਂ।
ਨਾ ਨਾ, ਇਹ ਤਾਂ ਬੈਠਿਆ ਨਹੀਂ ਜਾਂਦਾ, ਚੁਗਲੀ ਕਰਨ ਉਹਦੇ ਉੱਡ ਜੂ, ਉਹਦੇ ਉੱਡ ਜੂ, ਫਿਰ ਮੁੜ ਕੇ ਆਖੇ ਮੇਰੀ ਆਹ ਗੱਲ ਐ ਨਹੀਂ ਦੱਸਤੀ, ਮੇਰੀ ਆਹ ਗੱਲ ਐ ਨਹੀਂ, ਵੀ ਤੂੰ ਜਾਣੀ ਕਿਉਂ ਆ ਪਹਿਲਾਂ।
ਉਹੀ ਤਾਂ ਗੱਲ ਹੈਗੀ, ਅੱਜ ਕੱਲ ਤਾਂ ਗੱਲ ਹੀ ਨਾ ਕਰੋ ਕਿਸੇ ਮੂਹਰੇ, ਲੋੜ ਹੀ ਨਹੀਂ ਗੱਲ ਕਰਨੀ।
ਲੋਕਾਂ ਦਾ ਕੰਮ ਕੀ ਹੁੰਦਾ ਪੁੱਤ? ਚੁਗਲੀਆਂ ਕਰਨਾ। ਉਹੀ ਗੱਲ, ਅੱਗ ਲਾਈ ਤੇ ਡੱਬੂ ਕੰਧ ਤੇ। ਹੈਂ, ਲੋਕਾਂ ਦਾ ਹੋਰ ਕੰਮ ਕੀ ਹੁੰਦਾ? ਲੋਕਾਂ ਮਗਰ ਨਾ ਲੱਗੇ, ਆਪਦਾ ਘਰ ਦੇਖੇ ਪੁੱਤ, ਸਿਆਣੇ ਬਣ ਕੇ ਰਹਿੰਦੇ ਹੁੰਦੇ ਨੇ। ਫੇਰ ਕੀ ਹੋ ਗਿਆ, ਸੱਸ ਮਾਂ ਤੇਰੀ ਜੇ ਦੋ ਕਹਿ ਲੂਗੀ ਫਿਰ ਕੀ ਹੁੰਦਾ? ਝੱਲਣੀਆਂ ਵੀ ਪੈਂਦੀਆਂ ਨੇ।
ਚੱਲ ਮੈਂ ਹੁਣ ਜੋ ਵੀ ਹੈ, ਮੈਂ ਤਾਂ ਹੁਣ 4-5 ਦਿਨ ਲਾ ਕੇ ਜਾਊਂਗੀ, ਜਦੋਂ ਫੋਨ ਕੀਤਾ ਉਦੋਂ ਹੀ ਜਾਊਂ।
ਨਾ ਕੋਈ ਨਹੀਂ ਪੁੱਤ, ਐਂ ਤਾਂ ਤੇਰਾ ਘਰ ਹੈ, ਭਾਵੇਂ 10 ਦਿਨ ਲਾ, ਭਾਵੇਂ 15 ਦਿਨ ਲਾ, ਬੇਸ਼ੱਕ ਮਹੀਨਾ ਲਾ ਜਾ, ਰਾਜੀ ਖੁਸ਼ੀ ਤਾਂ ਭਾਵੇਂ ਧੀ ਭੈਣ ਮਹੀਨਾ ਲਾ ਜੇ, ਕੋਈ ਗੱਲ ਨਹੀਂ, ਪਰ ਲੜਾਈ ਕਰਕੇ ਨੀ ਨਾ, ਲੜਾਈ ਫਿਰ ਵਾਧਾ ਵੱਧ ਜਾਂਦਾ ਹੁੰਦਾ। ਤੇਰੀ ਸੱਸ ਨੂੰ ਚੱਲ ਫੋਨ ਫਾਨ ਕਰਦੀ ਰਹੀ।
ਉਹ ਤਾਂ
ਹੋਰ ਮਾਂ ਤਾਂ ਐ ਵੀ ਚੱਲ ਇੰਨੇ ਨਾਲ ਐਂ ਹੋ ਜਾਂਦਾ ਵੀ ਚੱਲ ਮਾਂ ਪਿਓ ਨੇ ਵੀ ਸਮਝਾਤਾ ਹੋਊ। ਹੁਣ ਜੇ ਅਸੀਂ ਤੈਨੂੰ ਨਾ ਸਮਝਾਈਏ ਫਿਰ ਤੇਰੀ ਸੱਸ ਹੀ ਕਹਿ ਦੂਗੀ ਗੱਲ ਨੂੰ ਵੀ ਉਹਨਾਂ ਨੇ ਬਿਠਾ ਲਈ, ਇਹ ਤਾਂ ਚੱਲ ਨਿਆਣੀ ਸੀਗੀ।
ਤੁਸੀਂ ਹੁਣ ਐਂ ਕਰਿਓ ਵੀ ਹੁਣ ਦੱਸਿਓ ਨਾ ਕਿਸੇ ਗਾਹਾਂ ਨੂੰ, ਐਂ ਕਹਿ ਦਿਓ ਵੀ ਮਿਲਣੀ ਆਈ ਹੈ, ਗਾਹਾਂ ਨਾ ਗੱਲ ਗੁੱਲ ਕਰਿਓ ਤੇ।
ਨਾ ਨਾ, ਗੱਲ ਅਸੀਂ ਕਹਾਂ ਕੀ ਕਰਨੀ ਹੈ, ਇਹ ਤਾਂ ਸਾਡੀ ਬੇਇੱਜ਼ਤੀ ਆ, ਅਸੀਂ ਗੱਲ ਕਰਾਂਗੇ ਤਾਂ।
ਅਸੀਂ ਤਾਂ ਕਿਹਦੇ ਕੋਲੇ ਗੱਲ ਕਰਨੀ ਹੈ ਪੁੱਤ, ਗੱਲ ਤਾਂ ਨਹੀਂ ਅਸੀਂ ਕਰਦੇ।
ਤੇਰਾ ਘਰ ਆ ਜੀ।
ਦੇਖ ਬੁੜੀਆਂ ਆਈ ਜਾਂਦੀਆਂ ਨੇ, ਸੁੱਖ ਖੈਰ ਪਤਾ ਲੈਣ, ਦੱਸਿਓ ਨਾ ਭਾਫ ਨਾ ਕੱਢੋ।
ਨਾ ਨਾ, ਇਹ ਤਾਂ ਕੋਈ ਗੱਲ ਨਹੀਂ, ਇਹ ਤਾਂ ਆਪਣੀ ਮਾਸੀ ਆਉਂਦੀ ਹੈਗੀ ਜਾਂ ਚਾਚੀ ਆਉਂਦੀ, ਬਸ ਹੋਰ ਤਾਂ ਆਪਣੇ ਕੌਣ ਹੁੰਦਾ ਗਾ।
ਤਾਂ ਚੱਲ।
ਹੁਣ ਲੈ ਕੇ ਆਉਣੀ ਆ ਪਤਾ ਸਾਰਾ ਕਿਵੇਂ ਆਈ ਆ ਕੁੜੀ। ਕੁੜੇ ਕੀ ਕਰੀ ਜਾਂਦੀ ਆ ਕੁੜੇ ਵੀਰ?
ਕੁਛ ਨਹੀਂ ਮਾਸੀ, ਬਸ ਬੈਠੀ ਸੀ।
ਅੱਛਾ, ਹੋਰ ਠੀਕ ਠਾਕ ਸੀ ਤੇਰੇ ਸਹੁਰੇ?
ਹਾਂ ਵਧੀਆ, ਆਪਣੇ ਦੱਸੋ।
ਠੀਕ ਹੈ, ਬਸ ਵਧੀਆ। ਤੇ ਆਪ ਤੇਰੇ ਘਰ ਵਾਲਾ ਠੀਕ ਹੈ?
ਹਾਂ ਠੀਕ, ਉਹ ਤਾਂ ਬਾਹਰ ਹੀ ਆ।
ਅੱਛਾ, ਚੱਲ ਠੀਕ ਹੈ, ਬਸ ਵਧੀਆ।
ਹੋਰ ਮਾਸੜ ਕਿਵੇਂ ਆ?
ਤੂੰ ਸੁਣਾ ਆਪਦਾ। ਮੈਂ ਤਾਂ ਅੱਗੇ ਆਖੀ ਜਾਂਦੀ ਸੀ ਭੈਣੇ, ਪਰਸੋਂ ਚੌਥੇ ਤਾਂ ਗਈ ਸੀ ਕੁੜੀ, ਦੁਬਾਰੇ ਫੇਰ ਕਿਵੇਂ ਆ ਗਈ?
ਨਾ ਭੈਣੇ, ਹੁਣ ਮਿਲਣ ਤਾਂ ਫਿਰ ਧੀ ਭੈਣ ਨੇ ਆਉਣਾ ਹੀ ਹੈ। ਉਹੀ ਗੱਲ ਵੀ ਪ੍ਰਾਹੁਣਾ ਬਾਹਰ ਰਹਿੰਦਾ, ਫਿਰ ਕੱਲੀ ਦਾ ਮਨ ਨਹੀਂ ਲੱਗਿਆ ਹੈਗਾ, ਕੱਲੀ ਸੱਸ ਹੈਗੀ।
ਹਾਂ, ਐ ਤਾਂ ਫਿਰ ਚੱਲ, ਐ ਤਾਂ ਧੀ ਪੁੱਤ ਨੇ ਆਉਣਾ ਹੀ ਆ, ਚੱਲ ਕੋਈ ਨਾ।
ਹੈਂ, ਹਾਂ, ਮਿਲਣ ਆ ਗਈ 4 ਦਿਨ, ਹੋਰ ਤਾਂ ਕਿਵੇਂ ਆਉਣਾ? ਕੌਣ ਆਉਂਦਾ ਜਦੋਂ ਧੀਆਂ ਵਿਆਹ ਦੀ, ਆਪਾਂ ਕਿੱਥੋਂ ਆਇਆ ਜਾਂਦਾ ਹੈ?
ਹਾਂ, ਇਹ ਤਾਂ ਹੈ, ਫੇਰ ਤਾਂ ਕਿੱਥੋਂ ਆਇਆ ਜਾਂਦਾ।
ਹਾਂ,
ਉਹ ਤਾਂ ਦੇਖ ਮਾਸੀ, ਤੈਨੂੰ ਇੱਥੇ ਵੀ ਦੱਸ ਹੀ ਗਈ ਸੀ, ਇੱਕ ਤਾਂ ਮੈਨੂੰ ਕੰਮ ਸੀ, ਮੈਂ ਜਦੋਂ ਕੰਮ ਆਈ ਆ ਚੱਲ ਮਿਲੀ ਚੱਲੀਏ।
ਨਾ ਨਾ, ਕੋਈ ਨਾ, ਐ ਤਾਂ ਪੁੱਤ ਮੈਂ ਤਾਂ ਊਂ ਹੀ ਪੁੱਛਦੀ ਸੀ।
ਲੈ ਮਾਸੀ ਚਾਹ ਪੀ ਲੈ, ਚੱਲ ਕੁੜੀ ਵਾਸਤੇ ਬਣਾਈ।
ਨਾ ਮੈਨੂੰ ਤਾਂ ਕੀ ਸੀ ਚਾਹ ਨੂੰ।
ਕੋਈ ਨਾ, ਕੁੜੀ ਵਾਸਤੇ ਬਣਾਈ ਸੀ ਥੋੜੀ ਜਿਹੀ।
ਉਹਦੇ ਵੀ ਨੀ ਪੀ ਕੇ ਗਈ ਭੈਣੇ, ਪੀ ਲੈ ਕੋਈ ਨੀ।
ਚੱਲ ਪੀ ਲੈਣੀ ਆ ਘੁੱਟ।
ਲੈ।
ਮੈਂ ਥੋੜੀ ਸਬਜ਼ੀ ਤੇਰੀ ਵੀ ਦੇ।
ਕੋਈ ਨਾ ਭਾਬੀ
ਚੱਲ ਕੋਈ ਨੀ, ਧਰੇ ਆਊ।
ਲੈ ਮੈਂ ਰੱਖ ਕੇ ਆਉਣੀ ਆ ਭਾਂਡੇ ਤਾਂ।
ਕੋਈ ਨੀ, ਧਰੇ ਆਊ ਭੈਣੇ ਇਹ।
ਨਾ ਨਾ, ਕੋਈ ਨਾ, ਮੈਂ ਰੱਖ ਕੇ ਆਉਣੀ ਆ। ਬਸ ਇਹ ਨਹੀਂ ਰੱਖਦੀ। ਨਹੀਂ ਸਿਮਰ, ਆ ਪਏ ਆ ਭਾਂਡੇ ਤੇਰੇ ਭਾਈ।
ਕੋਈ ਨਾ ਮਾਸੀ, ਮੈਂ ਚੱਕ ਲਿਆਂਦੀ ਆਪੀ।
ਨਾ ਕੋਈ ਨਾ, ਤੇ ਬੈਠ ਮੇਰੇ ਕੋਲੇ। ਤੇਰੀ ਨਣਦ ਕਿਵੇਂ ਕੁੜੇ ਰੋਜ਼ ਹੀ ਆ ਜਾਂਦੀ ਆ?
ਕੀ ਦੱਸਾਂ ਮਾਸੀ, ਲੜ ਕੇ ਆਈ ਸੱਸ ਨਾਲ।
ਅੱਛਾ, ਮੈਨੂੰ ਤਾਂ ਪਹਿਲਾਂ ਹੀ ਸ਼ੱਕ ਸੀ।
ਹੋਰ
ਮੈਂ ਤਾਂ ਪਹਿਲਾਂ ਆਖਿਆ ਸੀ ਵੀ ਪਰਸੋਂ ਚੌਥੇ ਤਾਂ ਇਹ ਗਈ ਆ, ਅੱਜ ਫੇਰ ਝੋਲਾ ਚੱਕੀ ਆਉਂਦੀ ਆ। ਮੈਨੂੰ ਤਾਂ ਪਹਿਲਾਂ ਹੀ ਲੱਗਦਾ ਸੀ ਵੀ ਕੋਈ ਗੜਬੜ ਆ।
ਉਹੀ ਤਾਂ ਕਹਿੰਦੀ ਆ ਮਾਸੀ, ਮਾੜੀ ਗੱਲ ਨਹੀਂ ਚੱਲਦੀ।
ਹੋਰ ਆਈ ਆ, ਚੱਲਦੀਆਂ ਕਿੱਥੋਂ ਨੇ।
ਚੱਲ ਕੋਈ ਨੀ, ਦੁੱਧ ਹੋ ਗਿਆ ਮਿਰਚਾਂ ਮੈਂ।
ਉਹੀ ਤਾਂ ਕਹਿੰਦੀ ਆ, ਮਾੜੀ ਮੋਟੀ ਝੱਲਣੀ ਵੀ ਚਾਹੀਦੀ ਆ ਮਾਸੀ, ਵੀ ਪ੍ਰਾਹੁਣਾ ਬਾਹਰ ਰਹਿੰਦਾ, ਚੱਲ ਵੀ ਸੱਸ ਨੂੰਹ ਹੀ ਨੇ ਦੋਨੇ ਇਕੱਠੀਆਂ ਬਹਿ ਜਾ ਕਰਨ।
ਹੋਰ।
ਦੋ ਰੋਟੀਆਂ ਨੇ ਚੱਲ ਹਨਾ। ਅੱਜ ਕੱਲ੍ਹ ਦੀਆਂ ਬੁੜੀਆਂ ਵੀ ਨੀ ਹਟਦੀਆਂ ਮਾਸੀ, ਕੋਈ ਇਕੱਲੇ ਕੁੜੀ ਨੂੰ ਵੀ ਕਸੂਰ ਨਹੀਂ।
ਹਾਂ, ਆਈ ਆ ਭੈਣੇ, ਚੱਲਦਾ ਤਾਂ ਆਈ ਆ। ਕਿ ਮੈਂ ਆਖਿਆ ਚੱਲ ਮੈਂ ਸਿਮਰ ਨੂੰ ਪੁੱਛਦੀ ਆ। ਮੈਂ ਕਿਹਾ ਕੁੜੀ ਤਾਂ ਕਹਿੰਦੀ ਮੈਂ ਤਾਂ ਮਿਲਣ ਆਈ ਆ, ਮੈਨੂੰ ਤਾਂ ਕੰਮ ਸੀ, ਮੈਨੂੰ ਤਾਂ ਫਲਾਣਾ ਸੀ। ਮੈਨੂੰ ਤਾਂ ਪਹਿਲਾਂ ਹੀ ਲੱਗਿਆ, ਮੇਰਾ ਤਾਂ ਪਹਿਲਾਂ ਹੀ ਮੱਥਾ ਠਣਕਿਆ ਸੀ ਕੋਈ ਗੜਬੜ ਆ। ਐ ਰੋਜ਼ ਰੋਜ਼ ਕਿੱਥੋਂ ਕੋਈ ਆਉਣ ਦਿੰਦਾ ਕਿਸੇ ਨੂੰ।
ਉਹੀ ਤਾਂ ਗੱਲ ਆ ਮਾਸੀ, ਚੱਲ ਤੂੰ ਮੇਰਾ ਨਾਂ ਨਾ ਲੈ ਦੀ ਮਾਸੀ, ਗਾਹਾਂ ਗੱਲ ਨਾ ਕਰਦੀ।
ਨਾ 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 ਨਾ, ਮੈਂ ਨਹੀਂ ਕਰਦੀ, ਤੈਨੂੰ ਪਤਾ ਤਾਂ ਹੈ ਮੇਰੇ ਸੁਭਾਅ ਦਾ, ਮੈਂ ਤਾਂ ਉਹੀ ਨਹੀਂ ਗੱਲ ਕਰਦੀ ਕਿਸੇ ਦੀ ਗਾਹਾਂ।
ਉਹ ਤਾਂ ਮੈਨੂੰ ਤੇਰਾ ਪਤਾ ਮਾਸੀ ਸੁਭਾਅ ਦਾ, ਪਰ ਫੇਰ ਵੀ ਤੂੰ ਮਾੜਾ ਧਿਆਨ ਚ ਰੱਖੀ ਗੱਲ, ਕਈ ਵਾਰ ਮੂੰਹ ਚ ਨਿਕਲ ਜਾਂਦੀ ਹੁੰਦੀ ਆ ਗੱਲ।
ਨਾ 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 ਨਾ, ਤੂੰ ਬੇਫਿਕਰ ਰਹਿ, ਮੈਂ ਨਹੀਂ ਕਿਸੇ ਕੋਲ ਦੱਸਦੀ।
ਹਾਂ ਮਾਸੀ ਬਣ ਕੇ ਦੱਸੀ ਨਾ, ਤੈਨੂੰ ਪਤਾ ਹੀ ਆ ਫਿਰ ਮੰਮੀ ਦਾ।
ਹਾਂ, ਨਾ ਨਾ, ਕੋਈ ਨਾ, ਮੈਂ ਨਹੀਂ ਦੱਸਦੀ। ਹੋਰ ਚੱਲ ਤੇਰੀ ਮੰਮੀ ਨੂੰ ਵੀ ਨਾ ਦੱਸੀ ਵੀ ਮੈਂ ਪੁੱਛਿਆ ਸੀ।
ਨਾ ਨਾ, ਮੈਂ ਤਾਂ ਤੈਨੂੰ ਕਹੀ ਨਹੀਂ ਵੀ ਦੱਸੀ ਨਾ।
ਹਾਂ, ਨਾ ਕੋਈ ਨਾ, ਬੇਫਿਕਰ ਰਹਿ। ਚੱਲ ਤੂੰ ਦੇਖ ਤੇਰਾ ਦਾਲ ਪਾਣੀ ਨਾ ਮੱਚ ਜੇ।
ਹਾਂ ਮੈਂ ਦੇਖਦੀ ਆ।
ਚੱਲ ਮੈਂ ਚੱਲਦੀ ਆ।
ਚੰਗਾ ਮਾਸੀ।
ਚੰਗਾ।
ਬਹਿ ਜਾ ਭੈਣੇ, ਚੱਲ ਵੀ ਪਈ।
ਨਾ ਬਸ ਮੇਰੇ ਵੀ ਕੰਮ ਧੰਦੇ ਜੇ ਪਏ ਆ, ਮੈਂ ਕਿਹਾ ਚੱਲ ਕੁੜੀ ਆਈ ਆ, ਮੈਂ ਵੀ ਮਿਲ ਆਵਾਂ। ਮੈਂ ਤਾਂ ਇਹਦੀ ਮਾਰੀ ਆ ਗਈ।
ਫਿਰ ਫਿਰ ਬਹਿ ਜਾਂਦੀ 2 ਮਿੰਟ, ਕੋਈ ਨੀ।
ਚੱਲ। ਨਾ ਬਸ ਜਾਨੀ ਆ, ਮੇਰੇ ਵੀ ਕੰਮ ਜੇ ਪਏ ਆ, ਕਰਦੀ ਆ ਜਾ ਕੇ। ਚੱਲ ਤੁਸੀਂ ਵੀ ਕਰੋ ਮਾਵਾਂ ਧੀਆਂ ਗੱਲਾਂ ਬਾਤਾਂ।
ਚੰਗਾ।
ਚੰਗਾ।
ਲੈ ਨੀ ਇਹ ਤਾਂ ਹੋ ਜਾਂਦੀ ਆ। ਖੜੀ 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 ਭੈਣੇ ਖੜੀ।
ਹਾਂ ਨੀ ਭੈਣੇ, ਆ ਜਾ ਆ ਜਾ ਆ ਜਾ।
ਕੋਲ ਹੀ ਆਉਂਦੀ ਸੀ, ਖੜੀ ਖੜੀ।
ਨੀ ਆ ਜਾ ਫਿਰ, ਆ ਜਾ ਅੰਦਰ ਚੱਲੀਏ।
ਨਾ ਭੈਣੇ, ਬਸ ਇੱਥੇ ਹੀ ਖੜ ਜਾ ਤੂੰ। ਹੋਰ ਸੁਣਾ ਕੋਈ ਪਿੰਡ ਦੀ ਗੱਲ ਹੈ? ਤੇਰੇ ਕੋਲ ਤਾਂ ਸਾਰੀਆਂ ਗੱਲਾਂ ਰਹਿੰਦੀਆਂ ਨੇ ਭੈਣੇ।
ਨੀ ਪਿੰਡ ਦੀ ਤਾਂ ਤੈਨੂੰ ਕੀ ਸੁਣਾਵਾਂ ਤੈਨੂੰ, ਹੋਰ ਹੀ ਮੈਂ ਤਾਂ ਇੱਕ ਨਵੀਂ ਤਾਜੀ ਸੁਣ ਕੇ ਆਈ ਆ।
ਹਾਂ ਭੈਣੇ, ਸੁਣਾ।
ਨੀ ਇਹਨਾਂ ਦੀ ਕੁੜੀ ਮਾਨਤ ਪਰਸੋਂ ਚੌਥੇ ਵੇ ਗਈ ਸੀ, ਅੱਜ ਫੇਰ ਆ ਗਈ।
ਹਾਂ ਹਾਂ।
ਮੈਂ ਪੁੱਛਿਆ ਕੁੜੇ ਕਿਵੇਂ ਆਈ ਆ? ਕਹਿੰਦੀ ਮੈਂ ਤਾਂ ਬੈਠ ਨਹੀਂ ਆਈ ਸੀ ਤੇ ਅੱਜ ਮੈਂ ਬਹੂ ਤੋਂ ਭੇਤ ਲਿਆ, ਬਹੂ ਕਹਿੰਦੀ ਲੜ ਕੇ ਆਈ ਹੈ ਸੱਸ ਨਾਲ।
ਅੱਛਾ। ਓ।
ਹੋਰ ਭੋਰੇ ਭੋਰੇ ਦੀਆਂ ਭੈਣੇ ਗੱਲ ਨਹੀਂ ਤੇ ਭੈਣੇ ਉਹ ਤਾਂ ਲੜ ਕੇ ਆਈ ਹੈ, ਪਤਾ ਨਹੀਂ ਹੁਣ ਕਿੰਨੇ ਕੁ ਦਿਨ ਰਹੂਗੀ।
ਫਿਰ ਜਾ
ਵਾਹਿਗੁਰੂ।
ਹੋਰ ਚੱਲ ਤੂੰ ਮੇਰਾ ਨਾਂ ਨਾ ਨਹੀਂ ਹੁਣ ਦੱਸੀ ਦੁੱਸੀ ਨਾ ਕਿਤੇ, ਹੋਰ ਮੇਰੀ ਗੁੱਤ ਪਟਾ ਦੇ ਸੰਨੇ ਸੰਨ।
ਨਾ ਨਾ ਭੈਣੇ, ਨਾ ਨਾ ਭੈਣੇ, ਤੈਨੂੰ ਪਤਾ ਤਾਂ ਹੈਗਾ ਮੇਰੇ ਸੁਭਾਅ ਦਾ, ਮੈਂ ਕਿਹਨੂੰ ਦੱਸਣਾ ਨਾਲੇ।
ਹਾਂ ਚੱਲ ਚੰਗਾ, ਕਰ ਲੈ ਕੰਮ, ਮੈਂ ਵੀ ਕਰਦੀ ਆਂ ਆਪਦਾ। ਗੱਲ ਨਾ ਕਰੀ।
ਨਾ ਨਾ ਭੈਣੇ, ਮੈਂ ਵੀ ਸਵਾਦ ਲੈ ਕੇ ਆਉਂ, ਮੈਂ ਕਿਉਂ ਪਿੱਛੇ ਰਹਾਂ, ਮੈਂ ਤਾਂ ਆਪ ਜਾਨੀ ਆ।
ਹਾਂ ਚੰਗਾ।
ਨਹੀਂ ਪਤਾ ਨਹੀਂ ਕਿੱਧਰੋਂ ਪਹਿਲਾਂ ਹੀ ਪਤਾ ਕਰੇ ਆਉਂਦੀ ਆ, ਮੇਰੇ ਵਾਸਤੇ ਤਾਂ ਕੁਛ ਗੱਲਾਂ ਸੁਣਨ ਨੂੰ ਛੱਡ। ਨਹੀਂ ਮੈਂ ਜਾਵਾਂ ਕਿ ਨਾ? ਨਹੀਂ ਕਹਿਣਗੀਆਂ ਰੋਜ਼ ਹੀ ਆ ਜਾਂਦੀ ਆ। ਮੈਂ ਕਿਉਂ ਨਹੀਂ ਪਤਾ ਤਾਂ ਉਹ ਕਰਕੇ ਆਉਂਦੀ ਆ, ਮੇਰੇ ਖਾਮ ਖਾਈ ਸੰਨੇ ਸੰਨੇ ਜੂਤ ਪੈਣਗੇ। ਬਸ ਰਹਿਣ ਦੇ, ਨਹੀਂ ਕਹਿਣਗੇ ਰੋਜ਼ ਹੀ ਆ ਜਾਂਦੀ ਆ। ਮੈਂ ਤਾਂ ਜਾਨੀ ਹੈਗੀ, ਆਪਦੇ ਘਰ ਹੀ ਵਗ ਜਾਂਦੇ ਆ, ਹੋਰ ਕਿਉਂ ਜੂਤ ਖਾਣੇ ਨੇ। ਤਾਂ ਨਹੀਂ ਭੈਣੇ, ਕੁੜੀ ਕਿਵੇਂ ਆਈ ਆ ਤੁਹਾਡੀ? ਖੈਰ ਸੁੱਖ ਨਾਲ ਹੀ ਆਈ ਆ?
ਖੈਰ ਸੁੱਖ ਨਾਲ ਹੀ ਆਈ ਹੈ ਤੇ ਕੁੜੀ ਨੂੰ ਮਿਲਣ ਨਹੀਂ ਆਉਣਾ ਸੀ?
ਨਾ ਨਾ ਭੈਣੇ, ਮੈਂ ਤਾਂ ਉਹੀ ਪੁੱਛਿਆ ਸੀ ਵੀ ਕੱਲ ਪਰਸੋਂ ਤਾਂ ਆ ਕੇ ਗਈ ਆ।
ਤੇ ਫਿਰ ਉਹਨੂੰ ਕੰਮ ਸੀਗਾ, ਫਿਰ ਆ ਗਈ ਤੇ ਫਿਰ ਕੀ ਹੋ ਗਿਆ?
ਲੈ ਭੈਣੇ, ਤੂੰ ਤਾਂ ਉਹੀ ਗੱਲ ਪਈ ਜਾਂਦੀ ਆ, ਮੈਂ ਤਾਂ ਉਹੀ ਕਿਹਾ ਫਿਰ।
ਉਹੀ ਕਿਹਾ, ਫਿਰ ਕੀ ਹੋ ਗਿਆ? ਉਹੀ ਗੱਲ, ਕੰਮ ਧੰਦੇ ਧੀ ਭੈਣ ਆਉਂਦੀ ਹੈ, ਮਿਲਣ ਆਈ ਹੈ, ਕਿਵੇਂ ਕੋਈ ਸ਼ੱਕ ਹੈ ਤੁਹਾਨੂੰ?
ਨਾ ਭੈਣੇ, ਤੂੰ ਤਾਂ ਸੁਭਾਅ ਕੀ ਕਿਹਾ ਸੀ, ਮੈਂ ਤਾਂ ਤੂੰ ਤਾਂ ਉਹੀ ਗੱਲ ਪਈ ਜਾਂਦੀ ਆ। ਲੈ
ਗੱਲ ਪੈਣ ਵਾਲੀ ਗੱਲ ਨਹੀਂ ਭੈਣੇ, ਫਿਰ ਧੀ ਭੈਣ ਆਈ ਜਾਂਦੀ ਹੈ, ਮਿਲਣ ਆਈ ਹੈ, ਕੀ ਗੱਲ ਹੈ ਫਿਰ ਉਹ?
ਨਾ ਨਾ ਭੈਣੇ, ਮੈਂ ਤਾਂ ਉਹੀ ਪੁੱਛਿਆ ਸੀ। ਚੰਗਾ ਭੈਣੇ, ਤੂੰ ਤਾਂ ਉਹੀ ਤੱਤੀ ਹੋਈ ਫਿਰਦੀ ਹੈ।
ਨਾ ਤੱਤੀ ਨਹੀਂ, ਮੈਂ ਤਾਂ ਗੁਰਦੁਆਰੇ ਗਈ ਸੀ, ਗੁਰਦੁਆਰੇ ਆਈ ਹਾਂ ਮੈਂ ਤਾਂ।
ਚੰਗਾ ਭੈਣੇ।
ਤੇ ਫਿਰ ਧੀ ਭੈਣ ਮਿਲਣ ਤਾਂ ਆਈ ਜਾਂਦੀ ਹੈ, ਫਿਰ ਆਏ ਪਤਾ ਨਹੀਂ ਕਾਹਤੋਂ ਬਿੜਕਾਂ ਲੈਂਦੀਆਂ ਨੇ।
ਚੰਗਾ ਭੈਣੇ, ਤੂੰ ਤਾਂ ਉਹੀ ਫਿਰ ਬਸ।
ਉਹ ਇਹ ਨਾ ਅੱਗ ਲਾਉਣ ਨੂੰ ਫਿਰਦੀਆਂ ਨਾ, ਅੱਗ ਲਾਈ ਡੱਬੂ ਕੰਧ ਤੇ। ਵੀ ਧੀ ਭੈਣ ਆਈ ਜਾਂਦੀ ਹੈ ਮਿਲਣ, ਕਿੱਡੀ ਕੁ ਗੱਲ ਹੈ ਫਿਰ। ਜਾਈ ਮੈਂ ਤੇ
ਕੀ ਗੱਲ ਹੋ ਗਈ ਮੰਮੀ? ਕਾਹਦੇ ਕਿਹਦੇ ਨਾਲ ਬੋਲੀ ਜਾਂਦੇ ਸੀ?
ਨਹੀਂ ਬੋਲਣਾ ਕੀ ਹੈ, ਨਹੀਂ ਉਹ ਤੇਰੀ ਤਾਈ ਹੈ ਜਿਹੜੀ ਚਾਚੀ ਹੈ ਤੇਰੀ।
ਅੱਛਾ, ਕੀ ਹੋ ਗਿਆ?
ਆਪਣੇ ਘਰ ਦੀਆਂ ਗੱਲਾਂ ਕੌਣ ਦੱਸਦਾ ਭਲਾ?
ਕੀ ਪਤਾ ਕੌਣ ਦੱਸਦਾ ਕੀ
ਉਹ ਤੇਰੀ ਮਾਸੀ ਆਉਂਦੀ ਹੈ, ਹੋਰ ਤਾਂ ਕੋਈ ਆਪਣੇ ਆਉਂਦਾ ਨਹੀਂ ਹੈਗਾ। ਤੇ
ਇੱਕ ਚਾਚੀ ਆਉਂਦੀ, ਇੱਕ ਮਾਸੀ ਆਉਂਦੀ, ਉਹ ਤਾਂ ਤੀਜਾ ਤਾਂ ਆਪਣੇ ਕੋਲ ਬੰਦਾ ਹੀ ਨਹੀਂ ਆਉਂਦਾ।
ਫਿਰ ਮੈਨੂੰ ਆਉਂਦੀ ਨੂੰ ਘੇਰ ਲਿਆ ਤੇ ਆਪਦੇ ਬਾਹਰ ਜੇ ਚ ਖੜੀ ਸੀ।
ਹਾਂ।
ਉੱਥੇ ਪੈਰ ਜੇ ਮਾਰੀ ਜਾਂਦੀ ਸੀ। ਮੈਨੂੰ ਕਹਿੰਦੀ ਹੈ ਕਿ ਭੈਣੇ ਕਿੱਧਰੋਂ ਆਈ? ਮੈਂ ਗੁਰਦੁਆਰੇ ਆਈ। ਕਹਿੰਦੀ ਤੁਹਾਡੀ ਕੁੜੀ ਕਿਵੇਂ ਆਈ ਹੈ? ਲੈ ਹੁਣ ਜੇ ਕੁੜੀ ਆ ਗਈ, ਪਹਿਲਾਂ ਧੀ ਭੈਣ ਮੈਂ ਨਹੀਂ
ਤੁਸੀਂ ਕੀ ਲੈਣਾ ਕਿ ਸਾਡੀ ਕੁੜੀ ਸਾਡੇ ਘਰੇ ਆਈ, ਤੁਹਾਡੇ ਤਾਂ ਨਹੀਂ ਆਈ ਗਾ?
ਫਿਰ ਉਹਨਾਂ ਨੂੰ ਪਤਾ ਕੀ ਲੱਗਿਆ, ਬਿੜਕਾਂ ਲੈਂਦੀ ਸੀ ਆਪਦੇ ਜਾਣ ਤਾਂ ਮੈਨੂੰ ਮੈਥੋਂ ਐਂ ਕਹਾਉਂਦੀ ਸੀ ਵੀ ਕਿਵੇਂ ਆਈ ਹੈ।
ਅੱਛਾ।
ਕੋਈ ਤੂੰ ਤਾਂ ਨਹੀਂ ਗੱਲ ਕਰੀ ਤੇਰੀ ਮਾਸੀ?
ਨਾ ਨਾ, ਮੈਨੂੰ ਕੀ ਲੋੜ ਆ ਗੱਲ ਕਰਨ ਦੀ? ਜਦੋਂ ਮੈਨੂੰ ਅਮਾਨਤ ਨੇ ਕਹੀ ਦਿੱਤਾ ਸੀ ਵੀ ਗਾਹਾਂ ਗੱਲ ਨਾ ਕਰੀ, ਮੈਨੂੰ ਕੀ ਲੋੜ ਆ ਗੱਲ ਕਰਨ ਦੀ?
ਤੇ ਫਿਰ ਉਹੀ ਗੱਲ, ਲੋਕਾਂ ਨੂੰ ਕੀ ਪਤਾ ਲੱਗ ਜਾਂਦਾ ਹੈ। ਪਹਿਲਾਂ ਉਹੀ ਤੇਰੇ ਮਾਮੇ ਦੇ ਮੁੰਡੇ ਦਾ ਰੌਲਾ ਜਿਹਾ ਪਿਆ ਤਾਂ ਉਦੋਂ ਉਹ ਬਿੜਕ ਲੈਣ ਆਈ, ਉਦੋਂ ਵੀ ਆਦੇ ਜਾਣੇ ਤਾਂ ਗੱਲਾਂ ਕਹਾਉਂਦੀ ਸੀ ਆਪਾਂ ਤੋਂ, ਭੈਣੇ ਖੈਰ ਸੁੱਖ ਹੈ, ਭੈਣੇ ਖੈਰ ਸੁੱਖ ਹੈ, ਵੀ ਖੈਰ ਸੁੱਖ ਹੈ ਸਾਡੇ, ਹੋਰ ਤਾਂ ਕੋਈ ਗੱਲ ਨਹੀਂ ਹੈਗੀ।
ਫਿਰ ਕੌਣ ਗੱਲ ਕਰ ਸਕਦਾ ਹੈ?
ਇਹਦਾ ਆਪਾਂ ਨੂੰ ਬਿੜਕ ਨਾ ਲੈਣੀ ਪਊ।
ਕਿਹਨੇ ਕਹਿਣਾ ਸੀ ਮੰਮੀ, ਉਹ ਹੀ ਸਾਨੂੰ ਭੁਲੇਖਾ ਲੱਗਿਆ ਹੋਊਗਾ।
ਕੀ ਗੱਲ ਹੋ ਗਈ ਭਾਬੀ?
ਕੁਛ ਨਹੀਂ, ਉਹ ਤਾਂ ਮੰਮੀ ਗੱਲ ਕਰੀ ਜਾਂਦੀ ਸੀ ਕਿ ਚਾਚੀ ਦੀ, ਕਹਿੰਦੀ ਆਖੇ ਉਹ ਤੇਰੇ ਬਾਰੇ ਪੁੱਛਦੀ ਹੋਊਗੀ ਕਿਤੇ ਕਿ ਕੁੜੀ ਕਿਵੇਂ ਆ ਗਈ, ਤਾਂ ਮੰਮੀ ਉਹੀ ਗੱਲ ਕਰੀ ਜਾਂਦੀ ਸੀ, ਕਹਿੰਦੀ ਆਖੇ ਕੌਣ ਦੱਸ ਦਿੰਦਾ ਗਾ।
ਤੇ ਤੁਸੀਂ ਤਾਂ ਨਹੀਂ ਦੱਸਿਆ ਕਿਤੇ?
ਸਾਨੂੰ ਕੀ ਲੋੜ ਆ ਦੱਸਣ ਦੀ, ਅਸੀਂ ਕਿਉਂ ਦੱਸਾਂਗੇ?
ਮੈਂ ਪਹਿਲਾਂ ਹੀ ਕਿਹਾ ਸੀ ਵੀ ਕਿਸੇ ਕੋਲੇ ਨਾ ਗੱਲ ਨਾ ਕਰਿਓ, ਉਹੀ ਖੰਭਾਂ ਦੀਆਂ ਡਾਰਾਂ ਬਣਾ ਦਿੰਦੀ ਹੋਊਗੀਆਂ।
ਅਸੀਂ ਤਾਂ ਕਿਸੇ ਕੋਲ ਗੱਲ ਨਹੀਂ ਕਰੀ ਹਜੇ ਤਾਈਂ ਤਾਂ।
ਮੈਂ ਤਾਂ ਕਿਸੇ ਕੋਲ ਗੱਲ ਨਹੀਂ।
ਉਹ ਤਾਂ ਉਹਦੀ ਤਾਂ ਆਦਤ ਹੀ ਹੈਗੀ ਚਾਚੀ ਦੀ ਤਾਂ।
ਜਦ ਤੇਰੀ ਮਾਸੀ ਆਉਂਦੀ ਹੈ ਤੇ ਜਾਂ ਉਹ ਆਉਂਦੀ ਹੈ, ਤੇਰੀ ਚਾਚੀ ਆਉਂਦੀ ਹੈ, ਹੋਰ ਤਾਂ ਕੋਈ ਆਪਣੇ ਆਉਂਦਾ ਹੀ ਨਹੀਂ ਹੈਗਾ। ਉੱਥੇ ਘੇਰ ਕੇ ਮੈਨੂੰ ਕਹਿੰਦੀ, ਭੈਣੇ ਕੁੜੀ ਕਿਵੇਂ ਆਈ ਹੈ? ਵੀ ਲੈ ਕੁੜੀ ਮਿਲਣ ਨਹੀਂ ਆ ਸਕਦੀ ਹੈਗੀ। ਐਂ ਪਤਾ ਨਹੀਂ ਲੋਕ ਕਿਉਂ ਉਹੀ ਗੱਲ ਵੀ ਅੱਗੇ ਅੱਗ ਲਾਈ ਡੱਬੂ ਕੰਧ ਤੇ। ਇਹ ਤਾਂ ਬਸ ਆਹੀ ਕੁਛ ਭਾਲਦੀਆਂ ਨੇ ਵੀ ਸਾਨੂੰ ਮਿਲਣ ਮਿਲੇ ਤੇ ਅਸੀਂ ਚੁਗਲੀਆਂ ਕਰੀਏ।
ਹੋਰ ਘਰ ਦਾ ਭੇਤੀ ਲੰਕਾ ਢਾਉਂਦਾ ਹੁੰਦਾ, ਐਵੇਂ ਨਾ ਕਿਸੇ ਨੂੰ ਬੜੀਆਂ ਬਿੜਕਣੀਆਂ ਦਿਆ ਕਰੋ।
ਹਜੇ ਅਸੀਂ ਤਾਂ ਕੁਛ ਨਹੀਂ ਕਿਹਾ ਕਿਸੇ ਨੂੰ ਹਜੇ ਤਾਈਂ ਤਾਂ।
ਆਪਾਂ ਨੂੰ ਕੁਛ ਨਾ ਕੁਛ ਤਾਂ ਕਰਨਾ ਹੀ ਪਊ। ਘਰ ਦੀਆਂ ਗੱਲਾਂ ਐਵੇਂ ਕਿਵੇਂ ਬਾਹਰ ਜਾਣ ਲੱਗ ਗਈਆਂ? ਕੁਛ ਕੁਛ ਕਰਕੇ ਪਤਾ ਕਰਨਾ ਹੀ ਪਊਗਾ ਆਪਾਂ ਨੂੰ ਵੀ ਐਵੇਂ ਕਿਵੇਂ ਹੁੰਦਾ ਵਾ, ਕਿਹੜਾ ਦੱਸਦਾ ਆਪਣੀਆਂ ਗੱਲਾਂ ਬਾਹਰ।
ਹਾਂ, ਇਹ ਤਾਂ ਸੋਚਣ ਵਾਲੀ ਗੱਲ ਹੀ ਹੈ।
ਚੱਲ ਕੋਈ ਹੀਲਾ ਕਰਦੇ ਹਾਂ ਆਪਾਂ, ਸੋਚਦੇ ਹਾਂ ਕੁਛ।